ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਬੋਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਕੋਹਿ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ 16ਵਾਂ ਸ਼ਲੋਕ। ਅਰੂਪ ਨ ਰੇਖ ਨ ਰੰਗ ਕਿਛ, ਤ੍ਰਿਉਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਇਸ ਪਾਵਨ ਸ਼ਲੋਕ ਦੀ ਪਹਿਲੀ ਪੌੜੀ ਹੈ, ਅਬਿਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਇੱਕ ਸੁਝਾਅ, ਇੱਕ ਸਲਾਹ ਦੇ ਰਹੇ ਨੇ ਕਿ ਤੂੰ ਅਬਿਨਾਸੀ ਹੁੰਦਾ ਜਿਹੜਾ ਨਾਸ ਨਾ ਹੋਵੇ, ਸਦੀਵੀ ਰਹਿਣ ਵਾਲਾ, ਜਿਹੜਾ ਜਨਮ ਨਾ ਹੋਇਆ ਹੋਵੇ, ਜਿਹੜਾ ਕਿਸੇ ਤੋਂ ਪੈਦਾ ਨਾ ਹੋਇਆ ਹੋਵੇ, ਕਿਸੇ ਨੇ ਬਣਾਇਆ ਨਾ ਹੋਵੇ। ਜਿਹੜਾ ਕਿਸੇ ਨੇ ਬਣਾਇਆ ਨਹੀਂ ਹੈ, ਲਾਜ਼ਮੀ ਹੈ, ਉਹ ਨਾਸ ਵੀ ਨਹੀਂ ਹੋਵੇਗਾ। ਜਿਹਨੇ ਜਨਮ ਲਿਆ, ਲਾਜ਼ਮੀ ਉਹਦੀ ਮੌਤ ਵੀ ਨਹੀਂ ਹੋਵੇਗੀ। ਜਿਹਨੇ ਥਾਪਿਆ ਹੈ ਤਾਂ ਉਹ ਆਪਣੇ ਹਿਸਾਬ ਦੇ ਨਾਲ ਹੈ, ਕਿਸੇ ਨੇ ਥਾਪਿਆ ਨਹੀਂ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਉਹਨੂੰ ਕਹਿੰਦੇ ਨੇ ਅਵਿਨਾਸੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਹੈ ਅਵਿਨਾਸੀ, ਉਸ ਅਵਿਨਾਸੀ ਨੂੰ ਮਨ ਮੈਂ ਰਾਖ, ਆਪਣੇ ਮਨ ਦੇ ਵਿੱਚ ਪਰੋ ਕੇ ਰੱਖ। ਹੁਣ ਸਵਾਲ ਹੈ ਕਿ ਉਸ ਮਨ ਅਵਿਨਾਸੀ ਨੂੰ ਆਪਣੇ ਮਨ ਦੇ ਵਿੱਚ ਕਿਉਂ ਪਰੋ ਕੇ ਰੱਖਣਾ ਹੈ? ਹੁਣ ਸਤਿਗੁਰੂ ਕਹਿੰਦੇ ਨੇ, ਇੱਕ ਤਾਂ ਹੈ ਅਵਿਨਾਸੀ ਦੀ ਪ੍ਰੀਤ, ਉਸ ਪਰਮਾਤਮਾ ਦੀ ਪ੍ਰੀਤ, ਅਤੇ ਦੂਜਾ ਸਤਿਗੁਰੂ ਕਹਿੰਦੇ ਨੇ ਮਾਨੁਖ ਕੀ ਤੂੰ ਪ੍ਰੀਤ ਤਿਆਗ। ਇਸ ਮਨੁੱਖ ਨੂੰ ਸਮਝਾਉਂਦੇ ਨੇ, ਰੱਬ ਨੂੰ ਛੱਡ ਕੇ ਤੇਰੀ ਪ੍ਰੀਤ ਇਨਸਾਨਾਂ ਤੇ ਲੱਗੀ ਹੈ ਅਤੇ ਇਨਸਾਨ ਇਸ ਸਮੇਂ ਦੇ ਨਾਲ ਬਦਲਦਾ ਰਹਿੰਦਾ। ਗਿਰਗਟ ਦੇ ਰੰਗ ਵੀ ਘੱਟ ਪੈ ਜਾਂਦੇ ਨੇ, ਇਨਸਾਨ ਦਾ ਕੋਈ ਰੰਗ ਨਹੀਂ ਹੈ। ਇਨਸਾਨ ਕਦੋਂ ਬਦਲ ਜੇ ਅਤੇ ਕਿਹੜਾ ਇਨਸਾਨ ਤੇ ਰੰਗ ਹੈ, ਕੋਈ ਪਤਾ ਨਹੀਂ ਹੈ। ਤੂੰ ਪ੍ਰੀਤ ਉਸ ਦੇ ਨਾਲ ਪਾ ਲਈ ਹੈ ਜਿਹਦਾ ਕੋਈ ਰੰਗ ਹੀ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਜੇ ਪ੍ਰੀਤ ਪਾਈ ਵੀ ਹੈ ਅਤੇ ਗੱਲ ਇਹ ਹੈ ਨਾ, ਕਿਸ ਪੈ ਖੋਲੋ ਗੰਠੜੀ ਸੋ ਦੁਖੀ ਪਰਾਇਆ। ਜਿਹਦੇ ਕੋਲ ਤੂੰ ਦੁੱਖ ਸੁਣਾਵੇਂਗਾ ਨਾ ਜਾ ਕੇ ਕਿ ਮੈਨੂੰ ਆਹ ਤਕਲੀਫ ਹੈ ਜਾਂ ਮੈਨੂੰ ਆਹ ਜ਼ਰੂਰਤ ਹੈ, ਉਹ ਤੋਂ ਪਹਿਲਾਂ ਉਹ ਅਗਲਾ ਤੈਨੂੰ ਦੱਸ ਸੁਣਾਵੇਗਾ। ਜਾਂ ਹੋ ਸਕਦਾ ਤੂੰ ਆਪਣੇ ਦਿਲ ਦੇ ਭੇਦ ਦੇਵੇਂ ਤਾਂ ਉਹਨੇ ਫਿਰ ਪੂਰੀ ਦੁਨੀਆ ਦੇ ਸਾਹਮਣੇ ਖਿਲਾਰ ਦੇਣੇ ਨੇ। ਸਿਰਫ ਇੱਕ ਪਰਮਾਤਮਾ ਹੈ ਜਿਹਦੇ ਕੋਲ ਦੁੱਖ ਦਰਦ ਅਸੀਂ ਸੁਣਾਈਏ, ਸਕੂਨ ਮਿਲਦਾ, ਪਰਦਾ ਕਜਿਆ ਜਾਂਦਾ, ਔਗਣਾਂ ਤੇ ਗੁਨਾਹਾਂ ਤੇ ਪਰਦਾ ਪੈਂਦਾ। ਪਰਮਾਤਮਾ ਦੇ, ਆਪਣੇ ਪੀਰ ਪੈਗੰਬਰ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਇਆ। ਦੁਨੀਆ ਦੇ ਨਾਲ ਜਿਤਨਾ ਮਰਜ਼ੀ ਮੇਹ, ਜਿਤਨਾ ਮਰਜ਼ੀ ਸਨੇਹ ਕਰ ਲਈ, ਤਾਂ ਇਸ ਦੁਨੀਆ ਨੇ ਤੇਰੇ ਪਰਦੇ ਖਿਲਾਰ ਦੇਣੇ ਨੇ। ਨਿਰਗੁਣ ਰਾਖ ਲਿਆ ਸੰਤਨ ਕਾ ਪੜਦਾ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤੇਰੀ ਪ੍ਰੀਤ ਪਰਦਾ ਕੱਜਣ ਵਾਲਿਆਂ ਦੇ ਵਿੱਚ ਨਹੀਂ ਹੈ। ਤੇਰੀ ਪ੍ਰੀਤ ਜਿਹੜਾ ਪਰਦਾ ਉਗੇੜਦੇ ਨੇ ਉਹਨਾਂ ਦੇ ਵਿੱਚ ਹੈ। ਪਰਦਾ ਪਾਉਣਾ ਹੈ। ਗੁਨਾਹ ਔਗਣ ਇਨਸਾਨ ਦੇ ਵਿੱਚ ਅਨੇਕਾਂ ਨੇ, ਪੈਰ ਪੈਰ ਤੇ ਸਵਾਸ ਸਵਾਸੇ ਭੁੱਲਾਂ ਕਰਦਾ ਹੈ, ਗਲਤੀਆਂ ਕਰਦਾ ਹੈ, ਸਿਰਫ ਉਹ ਰੱਬ ਪਰਦੇ ਪਾ ਰਿਹਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਇਨਸਾਨ ਇਸ ਇਨਸਾਨ ਨੂੰ ਛੱਡ ਕੇ ਜੇ ਰੱਬ ਦੇ ਨਾਲ ਪ੍ਰੇਮ ਪਾਵੇਗਾ ਜਾਂ ਰੱਬ ਦੇ ਨਾਲ ਮੁਹੱਬਤ ਕਰੇਗਾ, ਦੁਨੀਆ ਦੇ ਨਾਲ ਪਾਵੇਗਾ, ਤਾਂ ਸਾਨੂੰ ਪਤਾ ਹੈ ਕਿ ਰਿਜ਼ਲਟ ਸਾਨੂੰ ਕੀ ਮਿਲਣਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਬਾਕੀ ਦੀ ਗੱਲ ਤਾਂ ਬੜੀ ਦੂਰ ਦੀ ਹੈ। ਦਾਰਾ ਕਹਿੰਦੇ ਨੇ ਘਰ ਵਾਲੀ, ਆਪਣਾ ਪਰਿਵਾਰ। ਕਿਆ ਦਾਰਾ ਕਿਆ ਮੀਤ। ਮਿੱਤਰ ਦੋਸਤ ਤਾਂ ਬੜੀ ਦੂਰ ਦੀ ਗੱਲ ਹੈ। ਪਹਿਲਾਂ ਆਪਣਾ ਪਰਿਵਾਰ ਹੈ। ਆਪਣਾ ਪਰਿਵਾਰ ਵੀ ਸਮੇਂ ਦੇ ਨਾਲ, ਮੌਕੇ ਦੇ ਨਾਲ ਹੈ ਕਿ ਜਦੋਂ ਤੱਕ ਤੇਰੇ ਤੇ ਮਤਲਬ ਹੈ ਉਦੋਂ ਤੱਕ ਹੈ। ਇਹ ਤਾਂ ਦੁਨੀਆ ਵੀ ਹੈ, ਸਾਡਾ ਮਤਲਬ ਨਿਕਲਿਆ, ਤੂੰ ਕੌਣ ਤੇ ਮੈਂ ਕੌਣ। ਆਪਣਾ ਪਰਿਵਾਰ ਹੀ ਮਤਲਬ ਹੀ ਹੈ ਨਾ। ਸਤਿਗੁਰੂ ਕਹਿੰਦੇ ਨੇ, ਕਿਹਦੇ ਨਾਲ ਪ੍ਰੀਤ ਕਰੇਗਾ ਫਿਰ, ਕਿਹਦੇ ਨਾਲ ਮੁਹੱਬਤ ਕਰੇਗਾ? ਇਹੀ ਮੁਹੱਬਤ ਤੇਰੀ ਕਿਤੇ ਰੱਬ ਦੇ ਨਾਲ ਹੁੰਦੀ ਤਾਂ ਰੱਬ ਨੇ ਲੋਕ ਸੁਖੀਆ ਪਰਲੋਕ ਸੁਹੇਲਾ ਕਰਨਾ ਸੀ। ਹੁਣ ਸਤਿਗੁਰੂ ਅੱਗੇ ਕਾਰਨ ਦੱਸਦੇ ਨੇ, ਰੱਬ ਦੇ ਨਾਲ ਪਿਆਰ ਕਿਉਂ ਪਾਉਣਾ ਹੈ ਤੇ ਦੁਨੀਆ ਦੇ ਨਾਲ ਪਿਆਰ ਪਾ ਕੇ ਤੇਰਾ ਕੀ ਬਣਦਾ ਤਾਂ ਪਤਾ ਹੀ ਹੈ। ਹੁਣ ਰੱਬ ਦੇ ਨਾਲ ਪਿਆਰ ਪਾਉਣਾ ਹੈ, ਤਿਸ ਤੇ ਪਰੈ ਨਾਹੀ ਕਿਛ ਕੋਇ। ਹੁਣ ਸਾਨੂੰ ਪਤਾ ਹੈ ਕਿ ਆ ਸਾਡੀ ਨਿਗਾਹ ਕਿੱਥੇ ਤੱਕ ਹੈ, ਕੰਧ ਤੱਕ ਹੈ। ਕੰਧ ਤੋਂ ਅੱਗੇ ਕੀ ਹੈ ਸਾਨੂੰ ਕੁਝ ਨਹੀਂ ਪਤਾ। ਪਰਦਾ ਲੱਗਿਆ, ਪਰਦੇ ਦੇ ਅੱਗੇ ਕੀ ਹੈ, ਪਿੱਛੇ ਕੀ ਹੈ, ਜਿੱਥੇ ਤੱਕ ਸਾਡੀ ਨਿਗਾਹ ਜਾਂਦੀ ਹੈ, ਨਜ਼ਰ ਜਾਂਦੀ ਹੈ, ਉੱਥੇ ਤੱਕ ਸਮਝ ਸਕਦੇ ਹਾਂ, ਸਾਨੂੰ ਸਮਝ ਆ ਰਿਹਾ ਹੈ। ਤਾਂ ਉਹ ਤੋਂ ਅੱਗੇ ਕੀ ਹੈ, ਕੁਝ ਨਹੀਂ ਪਤਾ। ਸਤਿਗੁਰੂ ਕਹਿੰਦੇ ਨੇ, ਪਰਦਾ ਲੱਗਿਆ ਭਾਵੇਂ ਕੰਧ ਹੈ, ਉਰਾਂ ਵੀ ਰੱਬ ਹੈ ਤੇ ਪਰਾਂ ਵੀ ਰੱਬ ਹੈ। ਉਰਾਂ ਵੀ ਬਚਾਉਣ ਵਾਲਾ ਤੈਨੂੰ ਉਹੀ ਹੈ, ਪਰਾਂ ਵੀ ਬਚਾਉਣ ਵਾਲਾ ਤੈਨੂੰ ਉਹੀ ਹੈ, ਲੋਕ ਦੇ ਵਿੱਚ ਵੀ ਪਰਲੋਕ ਦੇ ਵਿੱਚ ਵੀ। ਤਿਸ ਤੇ ਪਰੈ ਨਾਹੀ ਕਿਛ ਕੋਇ। ਉਸ ਪਰਮਾਤਮਾ ਤੋਂ ਬਾਹਰ ਕੋਈ ਚੀਜ਼ ਨਹੀਂ ਹੈ। ਸਰਬ ਨਿਰੰਤਰ ਏਕੋ ਸੋਇ। ਸਤਿਗੁਰੂ ਸਾਰਿਆਂ ਦੇ ਵਿੱਚ ਸਮਾਏ ਹੋਏ ਨੇ ਅਤੇ ਸਾਰਿਆਂ ਦੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਰੱਖੀ ਹੋਈ ਹੈ। ਆਪੇ ਬੀਨਾ ਆਪੇ ਦਾਨਾ। ਬੀਨਾ ਕਹਿੰਦੇ ਹੈ ਪਛਾਣਨ ਵਾਲਾ, ਦਾਨਾ ਕਹਿੰਦੇ ਆ ਸਮਝਣ ਵਾਲਾ। ਕਿ ਰੱਬ ਜਦੋਂ ਕਿਰਪਾ ਕਰਦਾ ਹੈ, ਆਪ ਹੀ ਪਹਿਚਾਨਣ ਵਾਲਾ ਬਣਦਾ ਹੈ ਅਤੇ ਆਪ ਹੀ ਸਮਝਣ ਵਾਲਾ ਬਣਦਾ ਹੈ। ਮਤਲਬ ਆਪ ਹੀ ਜਾਣ ਪਹਿਚਾਣ ਕਰਦਾ ਹੈ ਅਤੇ ਆਪ ਹੀ ਗਿਆਨ ਦਿੰਦਾ ਹੈ, ਸਮਝ ਦਿੰਦਾ ਹੈ। ਹੁਣ ਸਮਝ ਪਹਿਲਾਂ ਤਾਂ ਇਹ ਹੈ ਨਾ ਕਿ ਅਸੀਂ ਪ੍ਰੀਤ ਕਿਹੜੀ ਸਮਝ ਲੈ ਰਹੇ ਹਾਂ, ਦੁਨੀਆ ਦੀ ਸਮਝ ਲੈ ਰਹੇ ਹਾਂ ਜਾਂ ਰੱਬ ਦੇ ਪ੍ਰੇਮ ਦੀ ਸਮਝ ਲੈ ਰਹੇ ਹਾਂ। ਹੁਣ ਸਤਿਗੁਰੂ ਵਾਰ-ਵਾਰ ਇਹਦਾ ਜ਼ਿਕਰ ਕੀਤਾ ਹੈ। ਹੁਣ ਭਗਤ ਕਬੀਰ ਜੀ ਤਾਂ ਵੀ ਕਹਿੰਦੇ ਨੇ ਕਿ ਜਿਹੜਾ ਇਨਸਾਨ ਦੀ ਆਪਣੀ ਮੁਹੱਬਤ ਹੈ, ਪਿਆਰ ਹੈ, ਕਿੱਥੇ ਹੈ? ਕਹਿੰਦੇ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਰਾਮ ਸਿਮਰ ਪਛੁਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਕਦੋਂ ਕੁ ਤੱਕ ਤੇਰਾ ਜੀਅਰਾ ਲੋਭ ਦੇ ਵਿੱਚ ਫਸਿਆ ਰਹੇਗਾ? ਇਹਨੇ ਤਾਂ ਉੱਠ ਕੇ ਤਾਂ ਜਾਣੀ ਹੈ ਨਾ, ਅੱਜ ਨਹੀਂ ਤਾਂ ਕੱਲ੍ਹ ਜਾਣੀ ਹੈ। ਤਾਂ ਫਿਰ ਉੱਥੇ ਤੇਰਾ ਸਹਾਈ ਕੋਈ ਨਹੀਂ ਹੋਣਾ।
ਜਿਹੜੇ ਤੂੰ ਗੁਨਾਹ, ਜਿਹੜੇ ਤੂੰ ਪਾਪ ਕਰਦਾ ਪਿਆ ਨਾ, ਕਈ ਪਰਦੇ ਦੇ ਵਿੱਚ ਕਰਦੇ ਨੇ, ਕਈ ਪਰਦੇ ਤੋਂ ਬਾਹਰ ਹੋ ਜਾਂਦੇ ਨੇ। ਸਤਿਗੁਰੂ ਕਹਿੰਦੇ ਗੁਨਾਹ ਰੱਬ ਦੇ ਦਰ ਤੇ ਕੀਤੇ ਹੋਏ ਜਦੋਂ ਸਜ਼ਾਵਾਂ ਮਿਲਦੀਆਂ ਨੇ ਤਾਂ ਜੋ ਜਮ ਆਏ ਕੇਸ ਕੈ ਪਟਕੈ, ਤਾਂ ਫਿਰ ਤੇਰੇ ਨੇੜੇ ਕੋਈ ਨਹੀਂ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਫਿਰ ਰੱਬ ਦਾ ਨਾਂ ਸਹਾਈ ਹੁੰਦਾ, ਉਹ ਤੈਂ ਕਦੇ ਜਪਿਆ ਨਹੀਂ ਹੈ, ਉਹਦੀ ਤੈਂ ਕਦੇ ਕਦਰ ਨਹੀਂ ਕੀਤੀ। ਇਹਦੇ ਕਰਕੇ ਸਤਿਗੁਰੂ ਹੀ ਸਮਝ ਦਿੰਦਾ, ਕਿਉਂਕਿ ਗਹਿਰ ਗੰਭੀਰ ਗਹੀਰ ਸੁਜਾਨਾ, ਉਹੀ ਗਹੀਰ ਹੈ ਡੂੰਘਾ, ਉਹੀ ਸੁਜਾਨਾ, ਉਹੀ ਜਿਹੜਾ ਰੱਬ ਹੀ ਸਿਆਣਾ ਹੈ। ਹੁਣ ਇਹ ਡੂੰਘਾ ਕਿਹਨੂੰ ਬਣਾਉਂਦੇ, ਮਤਲਬ ਗਿਆਨਵਾਨ ਕਿਹਨੂੰ ਬਣਾਉਂਦੇ ਹੈ ਅਤੇ ਗੰਭੀਰ ਸੁਜਾਨਾ ਸਿਆਣਾ ਕਿਹਨੂੰ ਬਣਾਉਂਦੇ ਨੇ ਰੱਬ ਜੀ? ਜਿਹੜਾ ਰੱਬ ਦੇ ਨਾਲ ਜੁੜਦਾ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿ ਉਹ ਪਰਮਾਤਮਾ ਪਰਮੇਸ਼ਰ ਹੈ, ਗੋਬਿੰਦ ਹੈ, ਜਿਹਦਾ ਪਾਰਾਵਾਰ ਕੋਈ ਨਹੀਂ ਹੈ, ਤਾਂ ਉਹਦੇ ਨਾਲ ਪ੍ਰੀਤ ਪਾਉਣੀ ਹੈ। ਅਤੇ ਕਿਰਪਾ ਨਿਧਾਨ ਦਿਆਲ ਬਖਸੰਦ, ਸਭ ਤੋਂ ਵੱਡੀ ਰੱਬ ਦੀ ਰਹਿਮਤ ਇਹ ਹੈ, ਉਹ ਕਿਰਪਾਲੂ ਹੈ, ਨਿਧਾਨ ਦਾ ਖਜ਼ਾਨਾ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ, ਕਿਰਪਾਲ ਦਿਆਲਤਾ ਦਾ ਖਜ਼ਾਨਾ ਹੈ, ਰਹਿਮਤਾਂ ਵਰਸਾਉਣ ਵਾਲਾ ਰੱਬ ਜੀ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਹੁਣ ਰੱਬ ਦੇ ਹੱਥ ਵਿੱਚ ਹੈ ਸਭ ਕੁਝ, ਰੱਬ ਤੋਂ ਬਾਹਰ ਕੁਝ ਵੀ ਨਹੀਂ ਹੈ। ਇਹਦੇ ਕਰਕੇ ਸਤਿਗੁਰੂ ਇਸ ਪਿਆਰੇ ਨੂੰ ਬਾਰ-ਬਾਰ ਕਹਿੰਦੇ ਨੇ ਕਿ ਰੱਬ ਦੇ ਨਾਮ ਦੇ ਨਾਲ ਜੁੜ, ਰੱਬ ਦੇ ਨਾਲ ਪ੍ਰੀਤ ਕਰ, ਤਾਂ ਇਹ ਪ੍ਰੀਤ ਇੱਦਾਂ ਦੀ ਹੈ ਤਾਂ ਤੈਨੂੰ ਆਨੰਦ ਬਣੇਗਾ, ਖੁਸ਼ੀ ਬਣੇਗੀ, ਤੰਦਰੁਸਤੀਆਂ ਹੋਣਗੀਆਂ, ਖਜ਼ਾਨੇ ਭਰੇ ਜਾਣਗੇ। ਸਾਧ ਤੇਰੇ ਕੀ ਚਰਣੀ ਪਾਓ। ਜਦੋਂ ਰੱਬ ਦੀ ਕਿਰਪਾ ਹੁੰਦੀ ਹੈ ਨਾ, ਫਿਰ ਇਹਦਾ ਜਦੋਂ ਰਹਿਮਤ ਵਰਸਦੀ ਹੈ ਰੱਬ ਦੀ, ਤਾਂ ਇਹਦੇ ਮਨ ਦੇ ਵਿੱਚ ਇਹ ਚਾਅ ਹੁੰਦਾ ਕਿ ਮੈਂ ਅਲਫਾਜ਼ ਸੁਣਾ ਗੁਰੂ ਦੇ, ਕੋਈ ਅਲਫਾਜ਼ ਸੁਣਾਵੇ ਮੈਨੂੰ ਗੁਰੂ ਦੇ, ਕੋਈ ਗੁਰੂ ਦੇ ਵਚਨ ਸੁਣਾਵੇ, ਗੁਰੂ ਦੇ ਵਚਨਾਂ ਨੂੰ ਐਕਸਪਲੇਨ ਕਰਕੇ ਦੱਸੇ ਕਿ ਗੁਰੂ ਜੀ ਮੈਨੂੰ ਆਹ ਕਹਿੰਦੇ ਨੇ। ਤਾਂ ਇਹਦੇ ਕਰਕੇ ਫਿਰ ਉਹ ਸੰਗ ਕਿਹਦਾ ਮੰਗਦਾ? ਸਾਧ ਤੇਰੇ ਕੀ ਚਰਣੀ। ਜਿਹੜੇ ਤੁਹਾਡੇ ਨਾਲ ਜੁੜੇ ਨੇ, ਜਿਨ੍ਹਾਂ ਨੇ ਤੁਹਾਨੂੰ ਸਕੂਨ ਦਿੱਤਾ ਹੈ, ਅਸੀਂ ਉਹ ਸਕੂਨ ਪ੍ਰਸਤ ਬੰਦਿਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਪੈਣਾ ਚਾਹੁੰਦੇ ਹਾਂ। ਨਾਨਕ ਕੈ ਮਨ ਇਹੋ ਅਨੁਰਾਗ, ਇਹੀ ਮਨ ਦੇ ਵਿੱਚ ਚਾਅ ਹੈ ਅਤੇ ਇਹੀ ਮਨ ਦੇ ਵਿੱਚ ਇੱਕ ਵੈਰਾਗ ਹੈ। ਜਦੋਂ ਸਤਿਗੁਰੂ ਤੁਸੀਂ ਰਹਿਮਤ ਬਰਸਾਉਂਦੇ ਹੋ ਤਾਂ ਬਸ ਇੱਦਾਂ ਮਨ ਦੇ ਵਿੱਚ ਚਾਅ ਆਉਂਦਾ ਹੈ। ਹਉ ਪਾਣੀ ਪੱਖਾ ਪੀਸੋ ਸੰਤ ਆਗੈ, ਪਗ ਮਲ ਮਲ ਧੂਰ ਮੁਖ ਲਾਈਐ।
ਜਦੋਂ ਮਨ ਦੇ ਵਿੱਚ ਚਾਅ ਹੁੰਦਾ ਮੈਂ ਸੰਗਤ ਦੇ ਵਿੱਚ ਜਾਵਾਂ, ਉੱਥੇ ਮੈਂ ਪਾਣੀ ਦੇ ਨਾਲ ਸਫਾਈ ਕਰਾਂ, ਪਾਣੀ ਭੁੱਖੇ ਪਿਆਸੇ ਨੂੰ ਪਾਣੀ ਦੇਵਾਂ, ਪੱਖਾ ਝੱਲਾਂ ਜਾ ਕੇ ਅਤੇ ਮਲ ਮਲ ਧੋਵਾਂ, ਮੁਬਾਰਕ ਚਰਨ ਧੋਣੇ, ਸੰਗਤਾਂ ਦੀ ਸੇਵਾ ਕਰਾਂ ਮੈਂ ਜਾ ਕੇ ਤੁਹਾਡੇ ਚਰਨਾਂ ਦੇ ਵਿੱਚ। ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਇਹ ਮਨ ਦੇ ਵਿੱਚ ਚਾਅ ਪੈਦਾ ਹੋ ਜਾਂਦਾ। ਚਾਅ ਉਦੋਂ ਪੈਦਾ ਹੁੰਦਾ ਜਦੋਂ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਅਵਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਜਿਤਨੀ ਤੇਰੇ ਅੰਦਰ ਰੱਬ ਦੀ ਪ੍ਰੀਤ ਵੱਧਦੀ ਜਾਵੇਗੀ, ਤੇਰਾ ਆਨੰਦ, ਤੇਰਾ ਖੇੜਾ, ਖੁਸ਼ੀਆਂ ਰੱਬ ਦੀਆਂ ਅਜਾਮਤਾਂ ਵਰਤਦੀਆਂ ਜਾਣਗੀਆਂ। ਜਿਤਨਾ ਤੂੰ ਰੱਬ ਤੋਂ ਟੁੱਟ ਕੇ ਦੁਨੀਆ ਦੇ ਨਾਲ ਪ੍ਰੀਤ ਪਾਵੇਂਗਾ, ਤਾਂ ਸਤਿਗੁਰੂ ਕਹਿੰਦੇ ਨੇ ਦੁੱਖ ਮਿਲੇਗਾ, ਤਕਲੀਫ ਮਿਲੇਗੀ। ਜਿਤਨਾ ਸਨੇਹ ਸਾਡਾ ਦੁਨੀਆ ਦੇ ਨਾਲ ਹੈ, ਦੁਨੀਆ ਦੇ ਅੱਜ ਦਾ ਕਲਯੁਗੀ ਜੀਵ, ਅੱਜ ਦਾ ਕਲਯੁਗੀ ਮਨੁੱਖ ਇੱਦਾਂ ਦਾ ਹੈ, ਇਹਦਾ ਪਿਆਰ ਕਿਸੇ ਨਾਲ ਹੈ ਤਾਂ ਉਹ ਮਤਬਲ ਤੱਕ ਹੈ। ਭਾਵੇਂ ਆਪਣਾ ਕੋਈ ਹੈ, ਰਿਸ਼ਤੇਦਾਰ ਹੈ, ਦੁਨੀਆਂਦਾਰੀ ਹੈ, ਸਾਡੀ ਜਿੱਥੇ ਤੱਕ ਸੰਬੰਧ ਨੇ ਬਸ ਮਤਬਲ ਦੇ ਸੰਬੰਧ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਜਦੋਂ ਤੇਰੇ ਕੋਲ ਸੁੱਖ ਹੈ ਤਾਂ ਉਦੋਂ ਤੇਰੇ ਸਾਰੇ ਆਪਣੇ ਹੋਣਗੇ। ਜਦੋਂ ਤੇਰੇ ਬਿਪਤਾ ਪੈ ਗਈ, ਕੋਈ ਤੈਨੂੰ ਲੋੜ ਪੈ ਗਈ ਕਿਸੇ ਤੇ, ਤਾਂ ਸਾਰੇ ਤੇਥੋਂ ਪਾਸੇ ਹੋ ਜਾਣਗੇ। ਤੂੰ ਲੱਖ ਕਿਸੇ ਦਾ ਕਰ ਲਈ ਤਾਂ ਤੇਰਾ ਕੋਈ ਨਹੀਂ ਕਰੇਗਾ। ਜਦੋਂ ਤੇਰੇ 'ਤੇ ਬਿਪਤਾ ਪੈ ਗਈ, ਉਹ ਨਾਲ ਖੜ੍ਹਨ ਦੀ ਗੱਲ ਤਾਂ ਬੜੀ ਦੂਰ ਦੀ ਹੈ, ਉਹ ਤੇਥੋਂ ਪਹਿਲਾਂ ਭੱਜ ਜਾਣਗੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਫਿਰ ਤਾਂ ਕਿਸੇ ਨੂੰ ਸੱਦਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਸੁੱਖ ਹੈ ਉਹਦੇ ਕੋਲ, ਆਪਣੇ ਆਪ ਹੀ ਆ ਕੇ ਬਹਿੰਦੇ ਨੇ। ਇਹਦੇ ਕੋਲ ਸੁੱਖ ਹੈ, ਇਹਦੇ ਕੋਲ ਸਹੂਲਤ ਹੈ, ਕਦੇ ਜ਼ਰੂਰਤ ਪੈ ਸਕਦੀ ਹੈ। ਅਹੁਦੇਦਾਰਾਂ ਨੂੰ, ਮਾਇਆ ਵਾਲਿਆਂ ਨੂੰ ਕਿਸੇ ਨੂੰ ਸੱਦਣ ਦੀ ਜ਼ਰੂਰਤ ਥੋੜ੍ਹਾ ਪੈਂਦੀ ਹੈ, ਆਪਣੇ ਆਪ ਚਲੇ ਜਾਂਦੇ ਨੇ, ਕਿਉਂਕਿ ਪਤਾ ਹੈ ਕਿ ਉਦੋਂ ਕਦੋਂ ਜ਼ਰੂਰਤ ਪੈ ਜਾਏ, ਕਿਉਂਕਿ ਮਾਇਆ ਦੇ ਨਾਲ ਹੈ, ਮਤਲਬ ਹੈ ਨਾ। ਤਾਂ ਜਦੋਂ ਬਿਪਤਾ ਪੈਂਦੀ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਜਦੋਂ ਬਿਪਤਾ ਪੈਂਦੀ ਹੈ ਫਿਰ ਕੋਈ ਨਹੀਂ ਨੇੜੇ ਆਉਂਦਾ। ਫਿਰ ਕਿਹਨੂੰ ਸਜਦੇ ਹੋਏ? ਉਹ ਤਾਂ ਮਾਇਆ ਨੂੰ ਹੋਏ ਨਾ, ਰੁਤਬੇ ਨੂੰ ਹੋਏ। ਫਿਰ ਇਨਸਾਨ ਕਿੱਥੇ ਰਹਿ ਗਿਆ? ਇਨਸਾਨ ਦੀ ਤਾਂ ਕੋਈ ਕਦਰ ਨਹੀਂ ਹੈ, ਰੁਤਬਿਆਂ ਦੀ, ਮਾਇਆ ਦੀ ਕਦਰ ਹੈ। ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਭਾਈ ਉਹ ਮਾਇਆ ਦੀ ਕਦਰ ਚਾਰ ਦਿਹਾੜੇ ਹੈ। ਮਾਇਆ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੇ ਬਿਲਮ ਨਾ ਹੋਵਈ। ਇਹ ਮਾਇਆ ਦੀ ਸੋਭਾ ਚਾਰ ਦਿਹਾੜੇ ਹੈ, ਜਾਂਦੇ ਬਿਲਮ। ਪਰ ਜਿਹੜਾ ਰੱਬ ਦਾ ਨਾਂ ਕਮਾਇਆ ਗਿਆ, ਰੱਬ ਦੀ ਬੰਦਗੀ ਕੀਤੀ ਗਈ, ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਨੇ। ਸਾਡੀਆਂ ਕੁਲਾਂ ਦੇ ਵਿੱਚ ਰੱਬ ਦੀਆਂ ਅਜਾਮਤਾਂ ਵਰਤਦੀਆਂ ਨੇ, ਪਰ ਉਹ ਸੰਗਤ ਜੀ ਸਾਨੂੰ ਬਣਾਉਣਾ ਪੈਂਦਾ। ਗੁਰੂ ਦੀ ਅਜਾਮਤ ਵਰਤਦੀ ਇਹ ਹੈ ਕਿ ਅਸੀਂ ਸਭ ਕੁਝ ਮਿਲਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਵਾਰ-ਵਾਰ ਸਤਿਗੁਰੂ ਕਹਿੰਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਇਆ ਕਰ, ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਗੁਰੂ ਦਾ ਆਨੰਦ ਮਿਲੇਗਾ, ਗੁਰੂ ਦਾ ਪਿਆਰ ਮਿਲੇਗਾ।
ਤਾਂ ਉਹ ਪਿਆਰ ਸਦੀਵੀ ਹੈ, ਦੁਬਾਰਾ ਫਿਰ ਕਿਸੇ ਚੀਜ਼ ਦੀ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਜਦੋਂ ਗੁਰੂ ਸਭ ਕੁਝ ਦੇ ਦਿੰਦੇ ਨੇ ਸਾਨੂੰ, ਆਪਣਾ ਪਿਆਰ ਦੇ ਦਿੱਤਾ, ਸਭ ਕੁਝ ਹੀ ਆ ਗਿਆ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਉਸ ਰੱਬ ਦੇ ਨਾਲ ਪਿਆਰ ਪਾਈਂ, ਦੁਨੀਆ ਦੇ ਨਾਲ ਨਾ ਪਾਈਂ। ਦੁਨੀਆ ਤਾਂ ਮੌਕਾ ਪ੍ਰਸਤੀ ਹੈ, ਦੁਨੀਆ ਤਾਂ ਮਤਲਬ ਪ੍ਰਸਤੀ ਹੈ। ਰੱਬ ਦਾ ਪਿਆਰ ਹੈ, ਦੇਂਦਾ ਦੇ, ਲੈਂਦੇ ਥੱਕ ਪਾਏ। ਹੁਣ ਤੱਕ ਕਿਤਨਿਆਂ ਨੂੰ ਰੱਬ ਜੀ ਦੇ ਰਹੇ ਨੇ, ਲੈਂਦੇ ਥੱਕ ਰਹੇ ਨੇ, ਰੱਬ ਦਿੰਦਾ ਨਹੀਂ ਥੱਕ ਰਿਹਾ। ਹੁਣ ਉਹ ਜਿਹੜਾ ਦੁਨੀਆ ਨੂੰ ਦੇ ਰਿਹਾ, ਤਾਂ ਜਦੋਂ ਤੈਨੂੰ ਦੇਵੇਗਾ, ਕਿੰਨਾ ਦੇਵੇਗਾ ਰੱਬ? ਦੁਨੀਆ ਤੇ ਅਜਾਮਤ ਵਰਤਦੀ ਹੈ, ਜਦੋਂ ਰੱਬ ਦੀ ਨਿਗਾਹ ਤੇਰੇ ਤੇ ਹੋਵੇਗੀ, ਤੇਰੇ ਤੇ ਕਿਤਨੀ ਅਜਾਮਤ ਵਰਤੇਗੀ ਰੱਬ ਦੀ। ਪਰ ਉਹ ਨਿਗਾਹ ਲੈਣੀ ਪੈਂਦੀ ਹੈ, ਉਹ ਰੱਬ ਦੀ ਮਿਹਰ ਲੈਣੀ ਪੈਂਦੀ ਹੈ। ਉਹ ਸਾਡੇ ਕਰਮਾਂ ਦੇ ਰਾਹੀਂ, ਸਾਡੀ ਸੋਚ ਵਿਚਾਰ ਦੇ ਰਾਹੀਂ ਹੁੰਦੀ ਹੈ। ਜਿੱਥੇ ਸਤਿਗੁਰੂ ਮਿਹਰਾਂ ਕਰਦੇ ਨੇ ਸੰਗਤ ਜੀ, ਉਹਦੇ ਵਾਰੇ ਨਿਆਰੇ ਹੁੰਦੇ ਨੇ। 84 ਦਾ ਗੇੜ ਕੱਟਿਆ ਜਾਂਦਾ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਜਾਂਦੀ ਹੈ, ਜਿਹਨੇ ਗੁਰੂ ਨੂੰ ਰਿਝਾਇਆ ਹੈ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।